ਸੰਗਤ ਜੀ ਐਤਵਾਰ ਆ ਰਿਹਾ ਹੈ ਤਿਆਰੀਆਂ ਨਾ ਬਾਪੂ ਦੇ ਦਰ ਤੇ ਜਾਂਦੀਆਂ ਯਾਦ ਰੱਖੋ ਜਿੰਨਾ ਤੁਹਾਨੂੰ ਚਾਅ ਹੈ ਨਾ ਬਾਪੂ ਕੋਲ ਜਾਣ ਦਾ ਬਾਪੂ ਨੂੰ ਦੁਗਣਾ ਚਾਅ ਹੈ ਤੁਹਾਡੇ ਆਉਣ ਦਾ ਤੇ ਚਲੋ ਫਿਰ ਖਿੱਚੋ ਤਿਆਰੀਆਂ ਦੁਪਹਿਰੇ ਤੇ ਬਹਿ ਕੇ ਐਤਵਾਰ ਬਾਪੂ ਨਾਲ ਦਿਲ ਦੀਆਂ ਗੱਲਾਂ ਕਰ ਲਈਏ ਆ ਜਾਓ ਅੱਖਾਂ ਖੋਲੀਆਂ ਤੇ ਬਾਬਾ ਦੀਪ ਸਿੰਘ ਨੂੰ ਯਾਦ ਕੀਤਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਤੇ ਬਾਸੂਨ ਸੋਣੀ ਸਵੇਰੀ ਆ ਫਿਰ ਕਿਉਂਕਿ ਸਵੇਰ ਉੱਠਣ ਤੋਂ ਪਹਿਲੇ ਹੀ ਆਪਾਂ ਬਾਬਾ ਦੀਪ ਸਿੰਘ ਨੂੰ ਯਾਦ ਕਰ ਲਿਆ ਬਾਬਾ ਦੀਪ ਸਿੰਘ ਨੂੰ ਕਹਿ ਤਾ ਕਿ ਬਾਬਾ ਹੀ ਮੇਰਾ ਦੇਨ ਤੁਸੀਂ ਉਹ ਸਾਹਮਣਾ ਮੇਰੇ ਹੱਥਾਂ 'ਚ ਕੁਛ ਨਹੀਂ ਜਾਏਗਾ ਮੈਂ ਆਪਣੀ ਸਾਰੀ ਜ਼ਿੰਦਗੀ ਤੁਹਾਡੇ ਹੱਥਾਂ 'ਚ ਰੱਖਦੀ ਐ ਬਾਬਾ ਦੀਪ ਸਿੰਘ ਜੀ ਤੁਹਾਡੀ ਜ਼ਿੰਦਗੀ ਸਾਹਮਣ ਤੇ ਆਗੇ ਤੇ ਤੁਹਾਡੀ ਜ਼ਿੰਦਗੀ ਖਰਾਬ ਨਹੀਂ ਕਰ ਸਕਦਾ ਕੋਈ ਇੱਥੇ ਉਹਦਾ ਸੁੱਖਾ ਦੇ ਖਜ਼ਾਨੇ ਐ ਖੁਸ਼ੀਆਂ ਦੇ ਸਾਗਰ ਐ ਹਰ ਪਾਸੇ ਤੁਹਾਡੇ ਸੋਖੀ ਸੋਖ ਹੋਣਗੇ ਜੇ ਬਾਬਾ ਦੀਪ ਸਿੰਘ ਦਾ ਹੱਥ ਤੁਹਾਡੇ ਸਿਰ ਤੇ ਹੈ ਇਸੇ ਕਰਕੇ ਸਵੇਰੇ ਉੱਠਣ ਤੋਂ ਪੱਲੇ ਹਮੇਸ਼ਾ ਅਰਦਾਸ ਕਰਿਆ ਕਰੋ ਬਾਬਾ ਦੀਪ ਸਿੰਘ ਜੀ ਅੱਗੇ ਕਿ ਬਾਬਾ ਜੀ ਤੁਹਾਡੀ ਗਿਰਬਾਣਾ ਬੜਾ ਸੋਹਣਾ ਦਿਨ ਨਿਕਲਣਾ ਤੁਸੀਂ ਮੇਰੇ ਨਾਲ ਰਹਿਣਾ ਭਾਵੇਂ ਮੈਂ ਜਿੱਥੇ ਵੀ ਜਾਵਾਂ ਮੇਰੇ ਨਾਲ ਹੀ ਜਾਣਾ ਮੈਨੂੰ ਕਦੇ ਵੀ ਇਕੱਲਾ ਨਾ ਛੱਡਣਾ ਮੇਰੀ ਬਾਗ ਦੇ ਛੱਡਣਾ ਹੀ ਨਾ ਬਸ ਫਿਰ ਫਿਕਰ ਕਰਨ ਦੀ ਲੋੜ ਹੀ ਨਹੀਂ ਹੋਣੀ ਬਾਬਾ ਦੀਪ ਸਿੰਘ ਨੇ ਆਪੇ ਸਭ ਕੁਝ ਸੰਭਲਣਾ ਕਭਰਾਇਆ ਨਾ ਕਰੋ ਬਾਬਾ ਦੀਪ ਸਿੰਘ ਜੀ ਕਿਸਮਤ ਮੁਕੱਦਰ ਸਭ ਕੁਝ ਬਦਲ ਸਕਦੇ ਆ ਉਹ ਜੇ ਚਾਹਣ ਤੇ ਤੁਹਾਨੂੰ ਉਹ ਸਭ ਕੁਝ ਵੀ ਮਿਲ ਸਕਦਾ ਜੋ ਤੁਹਾਡੇ ਮੱਥੇ ਦੀ ਲਗੀਰਾਂ 'ਚ ਨਹੀਂ ਲਿਖਿਆ ਦੁਨੀਆ ਨੇ ਭਾਵੇਂ ਹਰ ਜਗ੍ਹਾ ਤੋਂ ਨਾ ਕਰਤੀ ਹੋਵੇ ਤੁਹਾਨੂੰ ਜੇ ਬਾਬਾ ਦੀਪ ਸਿੰਘ ਨੇ ਕੁਝ ਵੱਡਾ ਸੋਚਿਆ ਆ ਨਾ ਤੁਹਾਡੇ ਲਈ ਤਾਂ ਕੋਈ ਰੋਗ ਨਹੀਂ ਸਕਦਾ ਉਹ ਤੁਹਾਨੂੰ ਮਿਲ ਕੇ ਹੀ ਰਹੇਗਾ ਜਿਹੜੀਆਂ ਤਰੱਕੀਆਂ ਉਹਨਾਂ ਨੇ ਤੁਹਾਡੇ ਕਰਮਾਂ 'ਚ ਲਿਖਦੀਆਂ ਉਹ ਤੁਹਾਡੇ ਹੱਥਾਂ 'ਚ ਆਣੀਆਂ ਹੀ ਆਣੀਆਂ